ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇਤਾ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਲਗਾਤਾਰ ਪ੍ਰਚਾਰ ਚੱਲ ਰਿਹਾ, ਹੁਣ ਕੁਝ ਮਿੰਟ ਬਾਕੀ ਨੇ ਤਾਂ ਕਾਂਗਰਸ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਸਾਡੇ ਨਾਲ Barinder Dhillon ਨੇ। ਬਾਈ, ਕੁਝ ਮਿੰਟ ਬਾਕੀ ਰਹਿ ਗਿਆ ਹੁਣ ਤਾਂ, ਲਗਾਤਾਰ ਕਾਫੀ ਦਿਨਾਂ ਤੋਂ ਮਿਹਨਤ ਕਰ ਰਹੇ ਹੋ, ਕੀ ਲੱਗਦਾ ਵਾ ਮਿਹਨਤ ਰੰਗ ਲਿਆਏਗੀ ਇਸ ਵਾਰ?
ਦੇਖੋ, ਉਮੀਦ ਤਾਂ ਇਹੋ ਹੀ ਆ ਵੀ ਇਸ ਬਾਈ ਇਲੈਕਸ਼ਨ ਦੇ ਵਿੱਚ ਲੋਕ ਸਰਕਾਰ ਨੂੰ ਕਰਾਰਾ ਜਵਾਬ ਦੇਣਗੇ ਔਰ ਜਿਹੜਾ ਕੰਮ ਲੋਕਾਂ ਨੇ 2027 ਚ ਕਰਨਾ ਵਾ, ਜਿਹੜਾ ਇਹਨਾਂ ਨੂੰ ਆਮ ਆਦਮੀ ਨੂੰ ਲੋਕਾਂ ਨੇ ਪੰਜਾਬ ਚੋਂ ਰੁਖਸਤ ਕਰਨਾ, ਤੋਰਨਾ ਵਾ, ਕਿਉਂਕਿ ਜੋ ਇਹਨਾਂ ਦੇ ਕਾਰਗੁਜ਼ਾਰੀ ਆ, ਉਹ ਇਸੇ ਇਲੈਕਸ਼ਨ ਦੇ ਵਿੱਚ ਫਤਵਾ ਦੇ ਕੇ ਉਹਦਾ ਮੁੱਢ ਬੰਨ੍ਹ ਦੇਣਗੇ ਤਾਂ ਕਿ ਘੱਟੋ ਘੱਟ ਆਉਣ ਵਾਲਾ 1.5 ਸਾਲ ਲੋਕ ਜਿਹੜੇ ਆ ਸੌਖੇ ਰਹਿ ਸਕਣ। ਤਾਂ ਕਿ ਨਹੀਂ ਤਾਂ ਕਿਉਂਕਿ ਇਹਨਾਂ ਨੇ ਤਾਂ ਸੋਚਣਾ ਜੇ ਜਿੱਤ ਗਏ ਵੀ ਸਾਡੀਆਂ ਪਾਲਿਸੀਆਂ ਤੇ ਮੋਹਰਾਂ ਲੱਗ ਗਈਆਂ, ਦਿੱਲੀ ਤੋਂ ਆਏ ਬੰਦਿਆਂ ਤੇ ਮੋਹਰਾਂ ਲੱਗ ਗਈਆਂ, ਇਹਨਾਂ ਦੇ ਕੀਤੇ ਹੋਏ ਮਾੜੇ ਕੰਮਾਂ ਦੇ ਉੱਤੇ ਮੋਹਰਾਂ ਲੱਗ ਗਈਆਂ। ਸੋ ਇਸ ਕਰਕੇ ਲੱਗਦਾ ਵਾ।
ਤੁਸੀਂ ਕਹਿ ਰਹੇ ਹੋ ਮਾੜੇ ਕੰਮਾਂ ਤੇ, ਪਰ ਦੂਜੇ ਪਾਸੋਂ ਤਾਂ ਕਿਹਾ ਜਾ ਰਿਹਾ ਕਿ ਅਸੀਂ ਕੰਮ ਚੰਗੇ ਕੀਤੇ ਆ ਤੇ 3 ਸਾਲਾਂ 'ਚ ਰਿਕਾਰਡ ਬਣਾਇਆ, ਕਹਿੰਦੇ ਉਹ ਕੰਮ ਕਰਤੇ ਜਿਹੜੇ ਅੱਜ ਤੱਕ ਹੋਏ ਹੀ ਨਹੀਂ ਸੀਗੇ।
ਜੇ ਇਹਨਾਂ ਨੇ ਕੰਮ ਚੰਗੇ ਕੀਤੇ ਹੁੰਦੇ ਤੇ ਏਡੇ ਐਡੇ ਫਲੈਕਸ ਲਾਉਣ ਦੀ ਕੀ ਲੋੜ ਪੈ ਜੇ? ਕੰਮ ਤਾਂ ਬੋਲਦਾ ਹੁੰਦਾ, ਇੱਥੇ ਤਾਂ ਫਲੈਕਸ ਬੋਲਦੇ ਆ। ਔਰ ਅਗਰ ਕੰਮ ਕੀਤੇ ਹੁੰਦੇ ਤੇ ਇੰਨਾ ਪ੍ਰਚਾਰ ਕਰਨ ਦੀ ਲੋੜ ਕੀ ਪੈਂਦੀ? ਆਸ਼ੂ ਜੀ ਆਹ ਲਿਖਿਆ ਨਾ, ਨਾ ਗੁੱਸਾ ਨਾ ਹੰਕਾਰ, ਤੇ ਫਿਰ ਗੁੱਸਾ ਹੰਕਾਰ ਕਿਹਦਾ ਵਾ? ਆਪਣਾ ਏਜੰਡਾ ਲਿਖ ਦੇ। ਉੱਥੇ ਲਿਖਿਆ ਵਾ ਆਪਣਾ, ਆ ਦੂਜੇ ਪਾਸੇ ਲਿਖਿਆ ਮੇਰਾ ਵਾਅਦਾ ਅਗਲੇ 1.5 ਸਾਲ ਚ ਕਰਵਾਉਂਗਾ ਰਿਕਾਰਡ ਤੋੜ ਵਿਕਾਸ। ਫਿਰ ਪਿਛਲੇ 3.5 ਸਾਲ ਦਾ ਵੇਰਵਾ ਦਿੰਦੇ। ਇਹ ਫਲੈਕਸਾਂ ਤੇ 3.5 ਸਾਲ ਦਾ ਵੇਰਵਾ ਦਿੰਦੇ ਔਰ ਇਹਦੇ ਉੱਤੇ ਜਿਹੜੇ ਸਾਡੇ ਤੇ ਕਟਾਸ਼ ਕੱਸ ਰਿਹਾ ਉਹਦੀ ਜਗ੍ਹਾ ਆਪਣਾ ਕੰਮ ਲਿਖ ਦਿੰਦੇ। ਸੋ ਇਸ ਕਰਕੇ ਇਹ ਤਾਂ ਫਲੈਕਸਾਂ ਦੀ ਹੀ ਕਹਾਣੀ ਆ ਔਰ ਇਹ ਇਹਨਾਂ ਦੀ ਇਹੀ ਕਟਾਸ ਇਹਨਾਂ ਦੀ ਕਹਾਣੀ ਆ, ਨਹੀਂ ਤਾਂ ਕੰਮ ਪੱਲੇ ਕੁਛ ਨਹੀਂ ਆ। ਔਰ ਨਾ ਕੁਛ ਮੈਂ ਇਹ ਕਹੂੰਗਾ ਵੀ ਕੋਈ ਏਜੰਡਾ ਜਾਂ ਕੋਈ ਵਿਜ਼ਨ ਆਉਣ ਵਾਲੇ ਸਮੇਂ ਦਾ ਵੀ ਆ। ਲੋਕ ਅੱਕੇ ਪਏ ਆ, ਲੋਕ ਦੁਖੀ ਆ। ਨਹੀਂ ਤਾਂ ਬਾਈ ਇਲੈਕਸ਼ਨ ਦੇ ਵਿੱਚ ਕਿੰਨੀਆਂ ਜੁਆਇਨਿੰਗਾਂ ਹੁੰਦੀਆਂ ਹੁੰਦੀਆਂ, ਨਾ ਕੋਈ ਬੰਦੇ ਜੁਆਇਨ ਕੀਤੇ, ਕਿੰਨਾ ਇਹਨਾਂ ਨੇ ਦੁਰਵਰਤੋਂ ਕੀਤੀ, ਉਹਦੇ ਬਾਵਜੂਦ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੇ ਉੱਤੇ ਇੰਨੇ ਪਰਚੇ ਕਰਾਉਣ ਦੇ ਬਾਵਜੂਦ, ਆਸ਼ੂ ਤੇ ਪਰਚੇ ਕਰਾਉਣ ਦੇ ਬਾਵਜੂਦ ਇਹ ਕੁਝ ਖੱਟ ਸਕੇ ਇੱਥੋਂ। ਔਰ ਜਵਾਬ ਜਿਹੜਾ ਵਾ, ਮੈਂ ਉਮੀਦ ਕਰਦਾ 19 ਤਰੀਕ ਨੂੰ ਲੁਧਿਆਣਾ ਵੈਸਟ ਵਾਲੇ ਜਵਾਬ ਕਰਾਰਾ ਦੇਣਗੇ।
ਤੁਸੀਂ ਉਹਨਾਂ ਤੇ ਸਵਾਲ ਚੁੱਕ ਰਹੇ ਹੋ, ਪਰ ਉਹ ਤਾਂ ਇਹ ਗੱਲ ਕਹਿੰਦੇ ਆ, ਕਹਿੰਦੇ ਜੀ ਕਾਂਗਰਸ ਤਾਂ ਖੁਦ ਹੀ ਇਕੱਠੀ ਨਹੀਂ ਹੈਗੀ, ਕਹਿੰਦੇ ਪੰਜਾ ਤਾਂ ਇਕੱਠਾ ਹੀ ਹੈ ਨਹੀਂਗਾ, ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ। ਤੁਹਾਡੇ ਪ੍ਰਧਾਨ ਨੂੰ ਲੈ ਕੇ ਬੜੇ ਸਵਾਲ ਚੁੱਕੇ ਗਏ ਆ ਜੀ।
ਅਸੀਂ ਸਵਾਲ ਸੇਮ ਚੱਕ ਦਿੰਦੇ ਆ, ਲੇਕਿਨ ਸਵਾਲ ਸਾਨੂੰ ਕਰਨ ਦੀ ਬਜਾਏ ਆਪਣੀ ਸਰਕਾਰ ਤੋਂ ਸਵਾਲ ਪੁੱਛੇ ਜਾਣ। ਏਜੰਡਾ ਕੀ ਆ ਇਹਨਾਂ ਦਾ, ਇਹਨਾਂ ਦੇ ਕੰਮ ਕੀ ਆ? ਅਗਰ ਤੁਸੀਂ ਇਸ ਗੱਲ ਦੇ ਵਿੱਚ ਖੁਸ਼ੀ ਮਨਾਉਣਾ ਚਾਹੁੰਦੇ ਜੇ ਔਰ ਆਪਣੀ ਵੋਟਾਂ ਇਸ ਕਰਕੇ ਲੈਣਾ ਚਾਹੁੰਦੇ ਜੇ ਵੀ ਕਾਂਗਰਸ ਇਕੱਠੀ ਨਹੀਂ ਆ, ਤੇ ਮੈਂ ਇਹਨਾਂ ਤੋਂ ਪੁੱਛ ਦਿੰਦਾ, ਅਮਨ ਅਰੋੜਾ ਜੀ ਇਹਨਾਂ ਦੇ ਪ੍ਰਧਾਨ ਸੀ, ਦੱਸੋ ਕਿਹੜੀ ਸਟੇਜ ਤੇ ਤੁਹਾਨੂੰ ਵਿਖੇ?
ਪਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ 94 ਦਾ ਜ਼ਿਕਰ ਕਰ ਰਹੇ ਹੋ, ਪਰ ਤੁਹਾਡੇ ਤੇ ਇਹ ਵੀ ਸਵਾਲ ਚੁੱਕਦੇ ਆ ਨਾਲ ਨਾਲ। ਅਸੀਂ ਅੱਜ ਵੀ ਗੱਲਬਾਤ ਕੀਤੀ, ਕਹਿੰਦੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਨਾ, ਕੋਈ ਮੁੱਦਾ ਆਉਂਦਾ ਵਾ, ਕੋਈ ਗੱਲਬਾਤ ਹੁੰਦੀ ਆ, ਕਹਿੰਦੇ ਕਾਂਗਰਸ ਵਾਲੇ ਪਹਿਲਾਂ ਹੀ ਵਾਕਆਊਟ ਕਰਕੇ ਬਾਹਰ ਨਿਕਲ ਜਾਂਦੇ ਆ।
ਇਹਨਾਂ ਤੋਂ ਪੁੱਛੋ ਸੈਸ਼ਨ ਲਾਏ ਕਿੰਨੇ ਕੁ ਦਿਨ? ਜਿਹੜੇ ਕਹਿੰਦੇ ਸੀ ਮਹੀਨੇ ਮਹੀਨੇ ਦੇ ਸੈਸ਼ਨ ਹੁੰਦੇ ਆ, ਤਿੰਨ ਤਿੰਨ ਦਿਨ ਦੇ ਸੈਸ਼ਨ, ਦੋ ਦੋ ਦਿਨ ਦੇ ਸੈਸ਼ਨ। ਮਤਲਬ ਇਹਨਾਂ ਦਾ ਕੰਮ ਆ ਸਵਾਲ ਦੇ ਉੱਤੋਂ ਅਗਲਾ ਸਵਾਲ ਖੜਾ ਕਰ ਦੇਣਾ। ਹੁਣ ਇਹ ਸਰਕਾਰ ਚ ਆ, ਜਵਾਬਦੇਹੀ ਇਹਨਾਂ ਦੀ ਆ, ਜਵਾਬ ਦੇਣ, ਸਵਾਲ ਨਾ ਖੜੇ ਕਰਨ।
ਅਗਰ ਇਹ ਸੱਚੇ ਪਾਰਦਰਸ਼ਤਾ ਵਾਲੇ ਬੰਦੇ ਹੁੰਦੇ ਨਾ, ਤੇ ਅੱਜ ਵੀ ਜਿਹੜਾ ਏਜੰਡਾ ਵਾ ਉਹ 70 ਸਾਲਾਂ ਦਾ ਵੇਰਵਾ ਦੇ ਕੇ ਹੀ ਆਪਣਾ ਸਾਰਾ ਜਿਹੜਾ ਵਾ ਆਪਣਾ ਏਜੰਡਾ ਸੈੱਟ ਕਰਦੇ ਆ। ਇਹ ਨਹੀਂ ਦੱਸਦੇ ਵੀ ਅਸੀਂ 3.5 ਸਾਲਾਂ 'ਚ ਕਿਹੜਾ ਇਹੋ ਜਿਹਾ ਕੰਮ ਕਰਤਾ ਜਿਹੜੀ ਪੰਜਾਬ ਦੀ ਪ੍ਰਾਪਤੀ ਆ, ਜਾਂ ਜੋ ਅਸੀਂ ਕਹਿੰਦੇ ਸੀ ਸਿਕਿਉਰਟੀਆਂ ਨਹੀਂ ਲਵਾਂਗੇ, ਬਗਲੇ ਨਹੀਂ ਲਵਾਂਗੇ ਔਰ ਆਪਣਾ ਕੀ ਕਹਿੰਦੇ, ਇਹ ਬਦਲਾਵ ਇਹ ਤਾਂ ਹੋਇਆ ਨਹੀਂ। ਲੇਕਿਨ ਜਿਹੜਾ ਇਹ ਕੰਮ ਕੀਤਾ ਵੀ ਪੰਜਾਬੀਆਂ ਦੇ ਉੱਪਰ ਗੈਰ ਪੰਜਾਬੀ ਬਿਠਾ ਦਾਂਗੇ, ਦਿੱਲੀਓਂ ਲਿਆ ਕੇ ਰਾਜ ਸਭਾ ਮੈਂਬਰ ਬਣਾ ਦਾਂਗੇ, ਹਰ ਕਾਰਪੋਰੇਸ਼ਨ ਹਰ ਬੋਰਡ ਦੇ ਵਿੱਚ ਅਸੀਂ ਦਿੱਲੀਓਂ ਬੰਦੇ ਬਿਠਾ ਲਾਂਗੇ, ਹਰ ਮੰਤਰਾਲੇ ਦੇ ਵਿੱਚ ਦਿੱਲੀ ਵਾਲੇ ਬੰਦੇ ਬਿਠਾ ਲਾਂਗੇ, ਇਹ ਕੰਮ ਜ਼ਰੂਰ ਹੋਇਆ। ਇਹ ਬਦਲਾਵ ਜਿਹੜਾ ਸੀਗਾ ਇਹ ਪੰਜਾਬੀਆਂ ਨੇ ਨਹੀਂ ਵੇਖਿਆ ਸੀ।
ਹੁਣ ਦੀ ਜੇਕਰ ਗੱਲ ਕਰੀਏ ਜੀ, ਕੀ ਉਮੀਦ ਕਰਦੇ ਹੋ ਲੋਕਾਂ ਤੋਂ, ਕਿਉਂਕਿ ਲਗਾਤਾਰ ਤੁਸੀਂ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਹੋਵੋਗੇ, ਕੀ ਰਿਸਪਾਂਸ ਮਿਲ ਰਿਹਾ ਸੀ, ਲੋਕ ਕੀ ਚਾਹੁੰਦੇ ਆ ਇਸ ਵਾਰ?
ਦੇਖੋ, ਲੋਕੀ ਜਿਹੜੇ ਆ ਨਾ ਉਹ ਬਹੁਤ ਸਮਝਦਾਰ ਆ। ਲੋਕਾਂ ਨੂੰ ਇਹ ਪਤਾ ਵਾ ਵੀ ਸਰਕਾਰ ਬਿਲਕੁਲ ਇਹਨਾਂ ਦੀ ਆ, ਇਹਦੇ ਵਿੱਚ ਕੋਈ ਲੁਕਣ ਛੁਪਣ ਵਾਲੀ ਗੱਲ ਨਹੀਂ ਆ। ਲੇਕਿਨ ਜਿਹੜਾ ਕੋਈ ਵੀ ਪੰਜਾਬ ਵਾਸਤੇ ਸੋਚਦਾ ਹੋਊਗਾ ਨਾ, ਉਹ ਇਹ ਚਾਹੂਗਾ ਵੀ ਐਤਕੀ ਇਹਨਾਂ ਨੂੰ ਧੱਕਾ ਲਾ ਦਈਏ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਸਾਰੇ ਸਾਨੂੰ ਲੋਕ ਕਹਿੰਦੇ ਵੀ 27 ਚ ਇਹਨਾਂ ਨੂੰ ਤੋੜ ਦੇਣਾ ਅਸੀਂ, ਵੀ 27 ਦੇ ਵਿੱਚ ਤਾਂ ਤੁਹਾਨੂੰ ਕੰਪੇਨ ਕਰਨ ਦੀ ਵੀ ਲੋੜ ਨਹੀਂ ਪੈਣੀ। ਆ ਜਦੋਂ ਸਾਨੂੰ ਕੰਪੇਨ ਕਰਨਾ ਪੈਣਾ, ਹੁਣ ਸਾਨੂੰ ਸਿਰਫ ਬੰਦਿਆਂ ਨੂੰ ਹੌਸਲਾ ਦੇਣਾ ਪੈ ਰਿਹਾ ਵੀ ਤੁਹਾਡੇ ਤੇ ਪਰਚੇ ਨਹੀਂ ਕਰਨਗੇ, ਫਿਕਰ ਨਾ ਕਰੋ ਯਾਰ, ਤੁਸੀਂ ਡਟ ਕੇ ਰਹੋ ਵੀ ਤੁਹਾਡੇ ਨਾਲ ਕਿਤੇ ਵਧੀਆ ਨਹੀਂ ਕਰਨਗੇ। ਲੋਕਾਂ ਦੇ ਮਨ 'ਚ ਇਹ ਆ ਵੀ 1.5 ਸਾਲ ਇਹਨਾਂ ਦਾ ਪਿਆ, ਕਿਤੇ ਸਾਨੂੰ ਤੰਗ ਪਰੇਸ਼ਾਨ ਨਾ ਕਰਨ ਲੱਗ ਪੈਣ। ਮੈਂ ਫਿਰ ਤੁਹਾਨੂੰ ਕਹਿੰਦਾ, ਇਹ ਇਲੈਕਸ਼ਨ ਜਿੱਤ ਨਹੀਂ ਸਕਦੇ, ਇਹ ਇਲੈਕਸ਼ਨ ਇਹ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਮੈਰਿਟ ਔਰ ਆਧਾਰ ਔਰ ਇੱਕ ਈਵਨ ਪਲੇਇੰਗ ਫੀਲਡ ਦੇ ਉੱਤੇ ਇਲੈਕਸ਼ਨ ਹੋਵੇ ਨਾ, ਇਹ ਕਿਤੇ ਸਟੈਂਡ ਵੀ ਨਹੀਂ ਕਰਨੇ ਸੀ। ਬਿਨਾਂ ਸਿਕਿਉਰਟੀਆਂ ਤੋਂ ਇਹ ਲੋਕਾਂ 'ਚ ਨਹੀਂ ਜਾ ਸਕਦੇ। ਤੁਸੀਂ ਵੇਖੋ ਕਿੰਨੇ ਬੈਰੀਕੇਡਾਂ ਹੋ ਚੁੱਕੀਆਂ ਵਾ। ਅਰੋੜਾ ਸਾਹਿਬ ਜਿਹੜੇ ਆਪਣਾ ਸੀਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹ ਚੱਲਦੇ ਆ ਪੰਜ ਪੰਜ ਗੱਡੀਆਂ ਦੇ ਔਰ ਆਪਣਾ 25-25 ਲੋਕਾਂ ਦੇ ਕਾਫਲੇ 'ਚ, ਔਰ ਭਰਤ ਭੂਸ਼ਣ ਆਸ਼ੂ ਚੱਲਦਾ ਵਾ ਕੱਲਾ, ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਬੰਦਿਆਂ ਤੋਂ। ਤੁਸੀਂ ਵੇਖੋ ਕਿੰਨਾ ਫਰਕ ਆ ਗਿਆ। ਜਿਹੜੇ ਆਮ ਆਦਮੀ ਸੀ ਉਹ ਚੱਲਦੇ ਆ ਸਿਕਿਉਰਿਟੀਆਂ ਨਾਲ, ਔਰ ਜਿਹੜੇ ਭਰਤ ਭੂਸ਼ਣ ਆਸ਼ੂ ਵਰਗੇ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਖਾਸ ਆਦਮੀ ਆ, ਮੈਂ ਸਾਰੇ ਲੁਧਿਆਣੇ ਨੂੰ ਕਹਿੰਦਾ, ਸਾਰੀ ਇਲੈਕਸ਼ਨ 'ਚ ਇੱਕ ਵੀ ਗਨਮੈਨ ਉਹਨਾਂ ਨਾਲ ਵੇਖਿਆ ਹੋਵੇ, ਇੱਕ ਵੀ ਉਹਨਾਂ ਨਾਲ ਕਾਫਲਾ ਵੱਡਾ ਵੇਖਿਆ ਹੋਵੇ ਕਿਸੇ ਪੱਖੋਂ? ਕੱਲਾ ਆਪਣੇ ਨਾਲ ਗੱਡੀ 'ਚ ਦੋ ਜਣੇ ਕੰਪੇਨ ਕਰਦੇ। ਇਹ ਆ ਆਮ ਆਦਮੀ। ਇਹ ਆਮ ਆਦਮੀ ਲਿਖਣ ਨਾਲ ਨਹੀਂ ਕੋਈ ਆਮ ਆਦਮੀ ਬਣ ਜਾਂਦਾ। ਆਮ ਆਦਮੀ ਦੀ ਹਰਕਤਾਂ ਵੇਖੋ, ਕਿਹੜਾ ਤੁਹਾਡੇ ਵਿੱਚੋਂ ਆ। ਅਰੋੜਾ ਗੁੜਗਾਉਂ ਰਹਿੰਦਾ, ਗੁੜਗਾਉਂ ਤੋਂ ਲਿਆ ਕੇ ਲੁਧਿਆਣੇ ਇਲੈਕਸ਼ਨ ਲੜਾਤੀ।
ਉਹ ਤਾਂ ਕਹਿੰਦੇ ਸਾਡਾ ਸਾਰਾ ਕੁਝ ਹੀ ਲੁਧਿਆਣੇ ਆ ਜੀ।
ਤੇ ਫਿਰ ਅੱਜ ਤੱਕ ਗੁੜਗਾਉਂ ਦਾ ਐਡਰੈਸ ਕੀ ਦਿੰਦੇ ਰਹੇ? ਬੱਚੇ ਤੁਹਾਡੇ ਨਹੀਂ? ਜਿੱਥੇ ਪੜ੍ਹਦੇ ਉਹ ਤੁਹਾਡੇ ਨਹੀਂ? ਤੁਹਾਡਾ ਜਿਹੜੇ ਗੁੜਗਾਉਂ ਘਰ ਆ ਉਹ ਤੁਹਾਡੇ ਨਹੀਂ? ਤੁਸੀਂ ਜਿਹੜੀਆਂ ਚਿੱਠੀਆਂ ਲਿਖੀਆਂ ਉਹ ਚ ਗੁੜਗਾਉਂ ਦਾ ਐਡਰੈਸ ਕਿਉਂ ਦਿੰਦੇ ਸੀ? ਅੱਜ ਤੱਕ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਲੋਕ ਦੱਸ ਦੇਣ ਵੀ ਇਹਨਾਂ ਦਾ ਘਰ ਕਿੱਥੇ ਆ। ਇਹਨਾਂ ਦਾ ਘਰ ਇੱਕ ਮੁਹਿੰਮ ਚਲਾ ਦੇਣੀ ਚਾਹੀਦੀ ਆ, ਸੰਜੀਵ ਅਰੋੜੇ ਦਾ ਘਰ ਲੱਭੋ, ਜਿਹੜਾ ਲੱਭ ਕੇ ਲਿਆਊਗਾ ਉਹਨੂੰ ਅਸੀਂ ਲੱਖ ਰੁਪਇਆ ਇਨਾਮ ਦੇਵਾਂਗੇ।
ਜੇਕਰ ਹੁਣ ਦੀ ਗੱਲ ਕਰੀਏ ਜੀ, ਲੋਕ ਜਦੋਂ ਵੋਟ
ਔਰ ਜਿਹੜਾ ਲੁਧਿਆਣੇ ਚ ਘਰ ਲੱਭ ਕੇ ਲਿਆਊਗਾ, ਦਿੱਲੀ ਵਾਲਾ ਨਾ ਦੱਸ ਦੇ, ਜਿਹੜਾ ਸੰਜੀਵ ਅਰੋੜੇ ਦਾ ਘਰ ਲੱਭ ਲਿਆਊਗਾ, ਪੱਕੀ ਰਜਿਸਟਰੀ ਵਾਲਾ ਵੀ ਆਹ ਇਹਦੀ ਰਜਿਸਟਰੀ ਹੋਈ ਹੋਈ ਆ, ਆਹ ਇਹਦਾ ਪੱਕਾ ਘਰ ਆ, ਉਹਨੂੰ ਅਸੀਂ ਲੱਖ ਰੁਪਇਆ ਇਨਾਮ ਦੇਵਾਂਗੇ।
ਜੇਕਰ ਕਿਸੇ ਨੇ ਲੱਭ ਲਿਆ ਤਾਂ ਲੱਖ ਰੁਪਏ ਮਿਲੇਗਾ ਫਿਰ ਉਹਨੂੰ।
ਰਜਿਸਟਰੀ ਲੈ ਆਵੇ ਵੀ ਆਹ ਸੰਜੀਵ ਅਰੋੜੇ ਦਾ ਪਿਛਲੇ 10 ਸਾਲਾਂ ਦਾ ਘਰ ਆ, ਇੱਥੇ 10 ਸਾਲ ਰਹਿੰਦਾ ਸੀ, ਆਹ ਬਿਜਲੀ ਦਾ ਬਿੱਲ ਦਿੰਦਾ ਸੀ। ਜੇ ਹੁਣ ਇਲੈਕਸ਼ਨਾਂ ਤੋਂ ਪਹਿਲਾਂ ਕੋਈ ਲੈ ਲਿਆ ਤੇ ਉਹਨੂੰ ਘਰ ਨਾ ਮੰਨੀਏ।
ਪਿਛਲੇ 5 ਸਾਲਾਂ 'ਚ ਸੰਜੀਵ ਅਰੋੜਾ ਦੱਸੇ ਉਹਨੇ ਕਿੰਨੀਆਂ ਰਾਤਾਂ ਲੁਧਿਆਣੇ ਕੱਟੀਆਂ।
ਬਿਲਕੁਲ। ਅੱਛਾ ਬਾਈ, ਲਾਸਟ ਸਵਾਲ ਹੈ ਜੀ, ਜੇਕਰ ਇਸ ਵਾਰ ਦੀ ਗੱਲ ਕਰੀਏ, 19 ਤਰੀਕ ਨੂੰ ਜਦੋਂ ਲੋਕ ਬਟਨ ਨੱਪਣ ਦੇ ਲਈ ਜਾਣ ਸਕੂਲ ਦੇ ਅੰਦਰ, ਬੂਥ ਦੇ ਅੰਦਰ, ਤਾਂ ਉਦੋਂ ਕੀ ਸੋਚਣ?
ਪੰਜਾਬ ਬਾਰੇ ਸੋਚਣ, ਪੰਜਾਬੀਆਂ ਬਾਰੇ ਸੋਚਣ। ਪੰਜਾਬ ਦੇ ਫੈਸਲੇ ਜੇ ਤਾਂ ਪੰਜਾਬੀ ਕਰਨਗੇ ਤੇ ਭਰਤ ਭੂਸ਼ਣ ਆਸ਼ੂ ਨੂੰ ਵੋਟ ਪਾ ਦੇਣ, ਔਰ ਜੇ ਪੰਜਾਬ ਦੇ ਫੈਸਲੇ ਗੈਰ ਪੰਜਾਬੀਆਂ ਤੋਂ ਕਰਾਣੇ ਆ ਤੇ ਫਿਰ ਸੰਜੀਵ ਅਰੋੜਾ ਤੁਹਾਡੇ ਕੋਲ ਆਪਸ਼ਨ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਲੇਤਾ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਲਗਾਤਾਰ ਪ੍ਰਚਾਰ ਚੱਲ ਰਿਹਾ, ਹੁਣ ਕੁਝ ਮਿੰਟ ਬਾਕੀ ਨੇ ਤਾਂ ਕਾਂਗਰਸ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਸਾਡੇ ਨਾਲ Barinder Dhillon ਨੇ। ਬਾਈ, ਕੁਝ ਮਿੰਟ ਬਾਕੀ ਰਹਿ ਗਿਆ ਹੁਣ ਤਾਂ, ਲਗਾਤਾਰ ਕਾਫੀ ਦਿਨਾਂ ਤੋਂ ਮਿਹਨਤ ਕਰ ਰਹੇ ਹੋ, ਕੀ ਲੱਗਦਾ ਵਾ ਮਿਹਨਤ ਰੰਗ ਲਿਆਏਗੀ ਇਸ ਵਾਰ?
ਦੇਖੋ, ਉਮੀਦ ਤਾਂ ਇਹੋ ਹੀ ਆ ਵੀ ਇਸ ਬਾਈ ਇਲੈਕਸ਼ਨ ਦੇ ਵਿੱਚ ਲੋਕ ਸਰਕਾਰ ਨੂੰ ਕਰਾਰਾ ਜਵਾਬ ਦੇਣਗੇ ਔਰ ਜਿਹੜਾ ਕੰਮ ਲੋਕਾਂ ਨੇ 2027 ਚ ਕਰਨਾ ਵਾ, ਜਿਹੜਾ ਇਹਨਾਂ ਨੂੰ ਆਮ ਆਦਮੀ ਨੂੰ ਲੋਕਾਂ ਨੇ ਪੰਜਾਬ ਚੋਂ ਰੁਖਸਤ ਕਰਨਾ, ਤੋਰਨਾ ਵਾ, ਕਿਉਂਕਿ ਜੋ ਇਹਨਾਂ ਦੇ ਕਾਰਗੁਜ਼ਾਰੀ ਆ, ਉਹ ਇਸੇ ਇਲੈਕਸ਼ਨ ਦੇ ਵਿੱਚ ਫਤਵਾ ਦੇ ਕੇ ਉਹਦਾ ਮੁੱਢ ਬੰਨ੍ਹ ਦੇਣਗੇ ਤਾਂ ਕਿ ਘੱਟੋ ਘੱਟ ਆਉਣ ਵਾਲਾ 1.5 ਸਾਲ ਲੋਕ ਜਿਹੜੇ ਆ ਸੌਖੇ ਰਹਿ ਸਕਣ। ਤਾਂ ਕਿ ਨਹੀਂ ਤਾਂ ਕਿਉਂਕਿ ਇਹਨਾਂ ਨੇ ਤਾਂ ਸੋਚਣਾ ਜੇ ਜਿੱਤ ਗਏ ਵੀ ਸਾਡੀਆਂ ਪਾਲਿਸੀਆਂ ਤੇ ਮੋਹਰਾਂ ਲੱਗ ਗਈਆਂ, ਦਿੱਲੀ ਤੋਂ ਆਏ ਬੰਦਿਆਂ ਤੇ ਮੋਹਰਾਂ ਲੱਗ ਗਈਆਂ, ਇਹਨਾਂ ਦੇ ਕੀਤੇ ਹੋਏ ਮਾੜੇ ਕੰਮਾਂ ਦੇ ਉੱਤੇ ਮੋਹਰਾਂ ਲੱਗ ਗਈਆਂ। ਸੋ ਇਸ ਕਰਕੇ ਲੱਗਦਾ ਵਾ।
ਤੁਸੀਂ ਕਹਿ ਰਹੇ ਹੋ ਮਾੜੇ ਕੰਮਾਂ ਤੇ, ਪਰ ਦੂਜੇ ਪਾਸੋਂ ਤਾਂ ਕਿਹਾ ਜਾ ਰਿਹਾ ਕਿ ਅਸੀਂ ਕੰਮ ਚੰਗੇ ਕੀਤੇ ਆ ਤੇ 3 ਸਾਲਾਂ 'ਚ ਰਿਕਾਰਡ ਬਣਾਇਆ, ਕਹਿੰਦੇ ਉਹ ਕੰਮ ਕਰਤੇ ਜਿਹੜੇ ਅੱਜ ਤੱਕ ਹੋਏ ਹੀ ਨਹੀਂ ਸੀਗੇ।
ਜੇ ਇਹਨਾਂ ਨੇ ਕੰਮ ਚੰਗੇ ਕੀਤੇ ਹੁੰਦੇ ਤੇ ਏਡੇ ਐਡੇ ਫਲੈਕਸ ਲਾਉਣ ਦੀ ਕੀ ਲੋੜ ਪੈ ਜੇ? ਕੰਮ ਤਾਂ ਬੋਲਦਾ ਹੁੰਦਾ, ਇੱਥੇ ਤਾਂ ਫਲੈਕਸ ਬੋਲਦੇ ਆ। ਔਰ ਅਗਰ ਕੰਮ ਕੀਤੇ ਹੁੰਦੇ ਤੇ ਇੰਨਾ ਪ੍ਰਚਾਰ ਕਰਨ ਦੀ ਲੋੜ ਕੀ ਪੈਂਦੀ? ਆਸ਼ੂ ਜੀ ਆਹ ਲਿਖਿਆ ਨਾ, ਨਾ ਗੁੱਸਾ ਨਾ ਹੰਕਾਰ, ਤੇ ਫਿਰ ਗੁੱਸਾ ਹੰਕਾਰ ਕਿਹਦਾ ਵਾ? ਆਪਣਾ ਏਜੰਡਾ ਲਿਖ ਦੇ। ਉੱਥੇ ਲਿਖਿਆ ਵਾ ਆਪਣਾ, ਆ ਦੂਜੇ ਪਾਸੇ ਲਿਖਿਆ ਮੇਰਾ ਵਾਅਦਾ ਅਗਲੇ 1.5 ਸਾਲ ਚ ਕਰਵਾਉਂਗਾ ਰਿਕਾਰਡ ਤੋੜ ਵਿਕਾਸ। ਫਿਰ ਪਿਛਲੇ 3.5 ਸਾਲ ਦਾ ਵੇਰਵਾ ਦਿੰਦੇ। ਇਹ ਫਲੈਕਸਾਂ ਤੇ 3.5 ਸਾਲ ਦਾ ਵੇਰਵਾ ਦਿੰਦੇ ਔਰ ਇਹਦੇ ਉੱਤੇ ਜਿਹੜੇ ਸਾਡੇ ਤੇ ਕਟਾਸ਼ ਕੱਸ ਰਿਹਾ ਉਹਦੀ ਜਗ੍ਹਾ ਆਪਣਾ ਕੰਮ ਲਿਖ ਦਿੰਦੇ। ਸੋ ਇਸ ਕਰਕੇ ਇਹ ਤਾਂ ਫਲੈਕਸਾਂ ਦੀ ਹੀ ਕਹਾਣੀ ਆ ਔਰ ਇਹ ਇਹਨਾਂ ਦੀ ਇਹੀ ਕਟਾਸ ਇਹਨਾਂ ਦੀ ਕਹਾਣੀ ਆ, ਨਹੀਂ ਤਾਂ ਕੰਮ ਪੱਲੇ ਕੁਛ ਨਹੀਂ ਆ। ਔਰ ਨਾ ਕੁਛ ਮੈਂ ਇਹ ਕਹੂੰਗਾ ਵੀ ਕੋਈ ਏਜੰਡਾ ਜਾਂ ਕੋਈ ਵਿਜ਼ਨ ਆਉਣ ਵਾਲੇ ਸਮੇਂ ਦਾ ਵੀ ਆ। ਲੋਕ ਅੱਕੇ ਪਏ ਆ, ਲੋਕ ਦੁਖੀ ਆ। ਨਹੀਂ ਤਾਂ ਬਾਈ ਇਲੈਕਸ਼ਨ ਦੇ ਵਿੱਚ ਕਿੰਨੀਆਂ ਜੁਆਇਨਿੰਗਾਂ ਹੁੰਦੀਆਂ ਹੁੰਦੀਆਂ, ਨਾ ਕੋਈ ਬੰਦੇ ਜੁਆਇਨ ਕੀਤੇ, ਕਿੰਨਾ ਇਹਨਾਂ ਨੇ ਦੁਰਵਰਤੋਂ ਕੀਤੀ। ਉਹਦੇ ਬਾਵਜੂਦ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੇ ਉੱਤੇ ਇੰਨੇ ਪਰਚੇ ਕਰਾਉਣ ਦੇ ਬਾਵਜੂਦ, ਆਸ਼ੂ ਤੇ ਪਰਚੇ ਕਰਾਉਣ ਦੇ ਬਾਵਜੂਦ ਇਹ ਕੁਝ ਖੱਟ ਸਕੇ ਇੱਥੋਂ। ਔਰ ਜਵਾਬ ਜਿਹੜਾ ਵਾ, ਮੈਂ ਉਮੀਦ ਕਰਦਾ 19 ਤਰੀਕ ਨੂੰ ਲੁਧਿਆਣਾ ਵੈਸਟ ਵਾਲੇ ਜਵਾਬ ਕਰਾਰਾ ਦੇਣਗੇ।
ਤੁਸੀਂ ਉਹਨਾਂ ਤੇ ਸਵਾਲ ਚੁੱਕ ਰਹੇ ਹੋ, ਪਰ ਉਹ ਤਾਂ ਇਹ ਗੱਲ ਕਹਿੰਦੇ ਆ, ਕਹਿੰਦੇ ਜੀ ਕਾਂਗਰਸ ਤਾਂ ਖੁਦ ਹੀ ਇਕੱਠੀ ਨਹੀਂ ਹੈਗੀ, ਕਹਿੰਦੇ ਪੰਜਾ ਤਾਂ ਇਕੱਠਾ ਹੀ ਹੈ ਨਹੀਂਗਾ, ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ। ਤੁਹਾਡੇ ਪ੍ਰਧਾਨ ਨੂੰ ਲੈ ਕੇ ਬੜੇ ਸਵਾਲ ਚੁੱਕੇ ਗਏ ਆ ਜੀ।
ਅਸੀਂ ਸਵਾਲ ਸੇਮ ਚੱਕ ਦਿੰਦੇ ਆ, ਲੇਕਿਨ ਸਵਾਲ ਸਾਨੂੰ ਕਰਨ ਦੀ ਬਜਾਏ ਆਪਣੀ ਸਰਕਾਰ ਤੋਂ ਸਵਾਲ ਪੁੱਛੇ ਜਾਣ। ਏਜੰਡਾ ਕੀ ਆ ਇਹਨਾਂ ਦਾ, ਇਹਨਾਂ ਦੇ ਕੰਮ ਕੀ ਆ? ਅਗਰ ਤੁਸੀਂ ਇਸ ਗੱਲ ਦੇ ਵਿੱਚ ਖੁਸ਼ੀ ਮਨਾਉਣਾ ਚਾਹੁੰਦੇ ਜੇ ਔਰ ਆਪਣੀ ਵੋਟਾਂ ਇਸ ਕਰਕੇ ਲੈਣਾ ਚਾਹੁੰਦੇ ਜੇ ਵੀ ਕਾਂਗਰਸ ਇਕੱਠੀ ਨਹੀਂ ਆ, ਤੇ ਮੈਂ ਇਹਨਾਂ ਤੋਂ ਪੁੱਛ ਦਿੰਦਾ, ਅਮਨ ਅਰੋੜਾ ਜੀ ਇਹਨਾਂ ਦੇ ਪ੍ਰਧਾਨ ਸੀ, ਦੱਸੋ ਕਿਹੜੀ ਸਟੇਜ ਤੇ ਤੁਹਾਨੂੰ ਵਿਖੇ?
ਪਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ 94 ਦਾ ਜ਼ਿਕਰ ਕਰ ਰਹੇ ਹੋ, ਪਰ ਤੁਹਾਡੇ ਤੇ ਇਹ ਵੀ ਸਵਾਲ ਚੁੱਕਦੇ ਆ ਨਾਲ ਨਾਲ। ਅਸੀਂ ਅੱਜ ਵੀ ਗੱਲਬਾਤ ਕੀਤੀ, ਕਹਿੰਦੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਨਾ, ਕੋਈ ਮੁੱਦਾ ਆਉਂਦਾ ਵਾ, ਕੋਈ ਗੱਲਬਾਤ ਹੁੰਦੀ ਆ, ਕਹਿੰਦੇ ਕਾਂਗਰਸ ਵਾਲੇ ਪਹਿਲਾਂ ਹੀ ਵਾਕਆਊਟ ਕਰਕੇ ਬਾਹਰ ਨਿਕਲ ਜਾਂਦੇ ਆ।
ਇਹਨਾਂ ਤਾਂ ਪੁੱਛੋ ਸੈਸ਼ਨ ਲਾਏ ਕਿੰਨੇ ਕੁ ਦਿਨ, ਜਿਹੜੇ ਕਹਿੰਦੇ ਸੀ ਮਹੀਨੇ ਮਹੀਨੇ ਦੇ ਸੈਸ਼ਨ ਹੁੰਦੇ ਆ, ਤਿੰਨ ਤਿੰਨ ਦਿਨ ਦੇ ਸੈਸ਼ਨ, ਦੋ ਦੋ ਦਿਨ ਦੇ ਸੈਸ਼ਨ। ਮਤਲਬ ਇਹਨਾਂ ਦਾ ਕੰਮ ਆ ਸਵਾਲ ਦੇ ਉੱਤੋਂ ਅਗਲਾ ਸਵਾਲ ਖੜਾ ਕਰ ਦੇਣਾ। ਹੁਣ ਇਹ ਸਰਕਾਰ ਚ ਆ, ਜਵਾਬਦੇਹੀ ਇਹਨਾਂ ਦੀ ਆ, ਜਵਾਬ ਦੇਣ, ਸਵਾਲ ਨਾ ਖੜੇ ਕਰਨ। ਅਗਰ ਇਹ ਸੱਚੇ ਪਾਰਦਰਸ਼ਤਾ ਵਾਲੇ ਬੰਦੇ ਹੁੰਦੇ ਨਾ, ਤੇ ਅੱਜ ਵੀ ਜਿਹੜਾ ਏਜੰਡਾ ਵਾ ਉਹ 70 ਸਾਲਾਂ ਦਾ ਵੇਰਵਾ ਦੇ ਕੇ ਹੀ ਆਪਣਾ ਸਾਰਾ ਜਿਹੜਾ ਵਾ ਆਪਣਾ ਏਜੰਡਾ ਸੈੱਟ ਕਰਦੇ ਆ। ਇਹ ਨਹੀਂ ਦੱਸਦੇ ਵੀ ਅਸੀਂ 3.5 ਸਾਲਾਂ 'ਚ ਕਿਹੜਾ ਇਹੋ ਜਿਹਾ ਕੰਮ ਕਰਤਾ ਜਿਹੜੀ ਪੰਜਾਬ ਦੀ ਪ੍ਰਾਪਤੀ ਆ, ਜਾਂ ਜੋ ਅਸੀਂ ਕਹਿੰਦੇ ਸੀ ਸਿਕਿਉਰਿਟੀਆਂ ਨਹੀਂ ਲਵਾਂਗੇ, ਬਗਲੇ ਨਹੀਂ ਲਵਾਂਗੇ ਔਰ ਆਪਣਾ ਕੀ ਕਹਿੰਦੇ, ਇਹ ਬਦਲਾਵ ਇਹ ਤਾਂ ਹੋਇਆ ਨਹੀਂ। ਲੇਕਿਨ ਜਿਹੜਾ ਇਹ ਕੰਮ ਕੀਤਾ ਵੀ ਪੰਜਾਬੀਆਂ ਦੇ ਉੱਪਰ ਗੈਰ ਪੰਜਾਬੀ ਬਿਠਾ ਦਾਂਗੇ, ਦਿੱਲੀਓਂ ਲਿਆ ਕੇ ਰਾਜ ਸਭਾ ਮੈਂਬਰ ਬਣਾ ਦਾਂਗੇ, ਹਰ ਕਾਰਪੋਰੇਸ਼ਨ ਹਰ ਬੋਰਡ ਦੇ ਵਿੱਚ ਅਸੀਂ ਦਿੱਲੀਓਂ ਬੰਦੇ ਬਿਠਾ ਲਾਂਗੇ, ਹਰ ਮੰਤਰਾਲੇ ਦੇ ਵਿੱਚ ਦਿੱਲੀ ਵਾਲੇ ਬੰਦੇ ਬਿਠਾ ਲਾਂਗੇ, ਇਹ ਕੰਮ ਜ਼ਰੂਰ ਹੋਇਆ। ਇਹ ਬਦਲਾਵ ਜਿਹੜਾ ਸੀਗਾ ਇਹ ਪੰਜਾਬੀਆਂ ਨੇ ਨਹੀਂ ਵੇਖਿਆ ਸੀ।
ਹੁਣ ਦੀ ਜੇਕਰ ਗੱਲ ਕਰੀਏ ਜੀ, ਕੀ ਉਮੀਦ ਕਰਦੇ ਹੋ ਲੋਕਾਂ ਤੋਂ, ਕਿਉਂਕਿ ਲਗਾਤਾਰ ਤੁਸੀਂ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਹੋਵੋਗੇ, ਕੀ ਰਿਸਪਾਂਸ ਮਿਲ ਰਿਹਾ ਸੀ, ਲੋਕ ਕੀ ਚਾਹੁੰਦੇ ਆ ਇਸ ਵਾਰ?
ਦੇਖੋ, ਲੋਕੀ ਜਿਹੜੇ ਆ ਨਾ ਉਹ ਬਹੁਤ ਸਮਝਦਾਰ ਆ। ਲੋਕਾਂ ਨੂੰ ਇਹ ਪਤਾ ਵਾ ਵੀ ਸਰਕਾਰ ਬਿਲਕੁਲ ਇਹਨਾਂ ਦੀ ਆ, ਇਹਦੇ ਵਿੱਚ ਕੋਈ ਲੁਕਣ ਛੁਪਣ ਵਾਲੀ ਗੱਲ ਨਹੀਂ ਆ। ਲੇਕਿਨ ਜਿਹੜਾ ਕੋਈ ਵੀ ਪੰਜਾਬ ਵਾਸਤੇ ਸੋਚਦਾ ਹੋਊਗਾ ਨਾ, ਉਹ ਇਹ ਚਾਹੂਗਾ ਵੀ ਐਤਕੀ ਇਹਨਾਂ ਨੂੰ ਧੱਕਾ ਲਾ ਦਈਏ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਸਾਰੇ ਸਾਨੂੰ ਲੋਕ ਕਹਿੰਦੇ ਵੀ 27 ਚ ਇਹਨਾਂ ਨੂੰ ਤੋੜ ਦੇਣਾ ਅਸੀਂ, ਵੀ 27 ਦੇ ਵਿੱਚ ਤਾਂ ਤੁਹਾਨੂੰ ਕੰਪੇਨ ਕਰਨ ਦੀ ਵੀ ਲੋੜ ਨਹੀਂ ਪੈਣੀ ਆ। ਜਦੋਂ ਸਾਨੂੰ ਕੰਪੇਨ ਕਰਨਾ ਪੈ ਰਿਹਾ ਹੁਣ, ਸਾਨੂੰ ਸਿਰਫ ਬੰਦਿਆਂ ਨੂੰ ਹੌਸਲਾ ਦੇਣਾ ਪੈ ਰਿਹਾ ਵੀ ਤੁਹਾਡੇ ਤੇ ਪਰਚੇ ਨਹੀਂ ਕਰਨਗੇ, ਫਿਕਰ ਨਾ ਕਰੋ ਯਾਰ, ਤੁਸੀਂ ਡਟ ਕੇ ਰਹੋ ਵੀ ਤੁਹਾਡੇ ਨਾਲ ਕਿਤੇ ਵਧੀਆ ਨਹੀਂ ਕਰਨਗੇ। ਲੋਕਾਂ ਦੇ ਮਨ 'ਚ ਇਹ ਆ ਵੀ 1.5 ਸਾਲ ਇਹਨਾਂ ਦਾ ਪਿਆ, ਕਿਤੇ ਸਾਨੂੰ ਤੰਗ ਪਰੇਸ਼ਾਨ ਨਾ ਕਰਨ ਲੱਗ ਪੈਣ। ਮੈਂ ਫਿਰ ਤੁਹਾਨੂੰ ਕਹਿੰਦਾ, ਇਹ ਇਲੈਕਸ਼ਨ ਜਿੱਤ ਨਹੀਂ ਸਕਦੇ, ਇਹ ਇਲੈਕਸ਼ਨ ਇਹ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਮੈਰਿਟ ਔਰ ਆਧਾਰ ਔਰ ਇੱਕ ਈਵਨ ਪਲੇਇੰਗ ਫੀਲਡ ਦੇ ਉੱਤੇ ਇਲੈਕਸ਼ਨ ਹੋਵੇ ਨਾ, ਇਹ ਕਿਤੇ ਸਟੈਂਡ ਵੀ ਨਹੀਂ ਕਰਨੇ ਸੀ। ਬਿਨਾਂ ਸਿਕਿਉਰਿਟੀਆਂ ਤੋਂ ਇਹ ਲੋਕਾਂ 'ਚ ਨਹੀਂ ਜਾ ਸਕਦੇ। ਤੁਸੀਂ ਵੇਖੋ ਕਿੰਨੇ ਬੈਰੀਕੇਡਾਂ ਹੋ ਚੁੱਕੀਆਂ ਵਾ। ਅਰੋੜਾ ਸਾਹਿਬ ਜਿਹੜੇ ਆਪਣਾ ਸੀਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹ ਚੱਲਦੇ ਆ ਪੰਜ ਪੰਜ ਗੱਡੀਆਂ ਦੇ ਔਰ ਆਪਣਾ 25-25 ਲੋਕਾਂ ਦੇ ਕਾਫਲੇ 'ਚ, ਔਰ ਭਰਤ ਭੂਸ਼ਣ ਆਸ਼ੂ ਚੱਲਦਾ ਵਾ ਕੱਲਾ, ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਬੰਦਿਆਂ ਤੋਂ। ਤੁਸੀਂ ਵੇਖੋ ਕਿੰਨਾ ਫਰਕ ਆ ਗਿਆ। ਜਿਹੜੇ ਆਮ ਆਦਮੀ ਸੀ ਉਹ ਚੱਲਦੇ ਆ ਸਿਕਿਉਰਿਟੀਆਂ ਨਾਲ, ਔਰ ਜਿਹੜੇ ਭਰਤ ਭੂਸ਼ਣ ਆਸ਼ੂ ਵਰਗੇ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਖਾਸ ਆਦਮੀ ਆ, ਮੈਂ ਸਾਰੇ ਲੁਧਿਆਣੇ ਨੂੰ ਕਹਿੰਦਾ, ਸਾਰੀ ਇਲੈਕਸ਼ਨ 'ਚ ਇੱਕ ਵੀ ਗਨਮੈਨ ਉਹਨਾਂ ਨਾਲ ਵੇਖਿਆ ਹੋਵੇ, ਇੱਕ ਵੀ ਉਹਨਾਂ ਨਾਲ ਕਾਫਲਾ ਵੱਡਾ ਵੇਖਿਆ ਹੋਵੇ ਕਿਸੇ ਪੱਖੋਂ? ਕੱਲਾ ਆਪਣੇ ਨਾਲ ਗੱਡੀ 'ਚ ਦੋ ਜਣੇ ਕੰਪੇਨ ਕਰਦੇ। ਇਹ ਆ ਆਮ ਆਦਮੀ। ਇਹ ਆਮ ਆਦਮੀ ਲਿਖਣ ਨਾਲ ਨਹੀਂ ਕੋਈ ਆਮ ਆਦਮੀ ਬਣ ਜਾਂਦਾ। ਆਮ ਆਦਮੀ ਦੀ ਹਰਕਤਾਂ ਵੇਖੋ, ਕਿਹੜਾ ਤੁਹਾਡੇ ਵਿੱਚੋਂ ਆ। ਅਰੋੜਾ ਗੁੜਗਾਉਂ ਰਹਿੰਦਾ, ਗੁੜਗਾਉਂ ਤੋਂ ਲਿਆ ਕੇ ਲੁਧਿਆਣੇ ਇਲੈਕਸ਼ਨ ਲੜਾਤੀ।
ਉਹ ਤਾਂ ਕਹਿੰਦੇ ਸਾਡਾ ਸਾਰਾ ਕੁਝ ਹੀ ਲੁਧਿਆਣੇ ਆ ਜੀ।
ਤੇ ਫਿਰ ਅੱਜ ਤੱਕ ਗੁੜਗਾਉਂ ਦਾ ਐਡਰੈਸ ਕੀ ਦਿੰਦੇ ਰਹੇ? ਬੱਚੇ ਤੁਹਾਡੇ ਨਹੀਂ? ਜਿੱਥੇ ਪੜ੍ਹਦੇ ਉਹ ਤੁਹਾਡੇ ਨਹੀਂ? ਤੁਹਾਡਾ ਜਿਹੜੇ ਗੁੜਗਾਉਂ ਘਰ ਆ ਉਹ ਤੁਹਾਡੇ ਨਹੀਂ? ਤੁਸੀਂ ਜਿਹੜੀਆਂ ਚਿੱਠੀਆਂ ਲਿਖੀਆਂ ਉਹ ਚ ਗੁੜਗਾਉਂ ਦਾ ਐਡਰੈਸ ਕਿਉਂ ਦਿੰਦੇ ਸੀ?
ਅੱਜ ਤੱਕ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਲੋਕ ਦੱਸਦੇ ਨੇ ਵੀ ਇਹਨਾਂ ਦਾ ਘਰ ਕਿੱਥੇ ਆ। ਇਹਨਾਂ ਦਾ ਘਰ ਇੱਕ ਮੁਹਿੰਮ ਚਲਾ ਦੇਣੀ ਚਾਹੀਦੀ ਆ, ਸੰਜੀਵ ਅਰੋੜੇ ਦਾ ਘਰ ਲੱਭੋ, ਜਿਹੜਾ ਲੱਭ ਕੇ ਲਿਆਊਗਾ ਉਹਨੂੰ ਅਸੀਂ ਲੱਖ ਰੁਪਇਆ ਇਨਾਮ ਦੇਵਾਂਗੇ।
ਜੇਕਰ ਹੁਣ ਦੀ ਗੱਲ ਕਰੀਏ ਜੀ, ਲੋਕ ਜਦੋਂ ਵੋਟ
ਔਰ ਜਿਹੜਾ ਲੁਧਿਆਣੇ ਚ ਘਰ ਲੱਭ ਕੇ ਲਿਆਊਗਾ, ਦਿੱਲੀ ਵਾਲਾ ਨਾ ਦੱਸ ਦੇ, ਜਿਹੜਾ ਸੰਜੀਵ ਅਰੋੜੇ ਦਾ ਘਰ ਲੱਭ ਲਿਆਊਗਾ, ਪੱਕੀ ਰਜਿਸਟਰੀ ਵਾਲਾ ਵੀ ਆਹ ਇਹਦੀ ਰਜਿਸਟਰੀ ਹੋਈ ਹੋਈ ਆ, ਆਹ ਇਹਦਾ ਪੱਕਾ ਘਰ ਆ, ਉਹਨੂੰ ਅਸੀਂ ਲੱਖ ਰੁਪਇਆ ਇਨਾਮ ਦੇਵਾਂਗੇ।
ਜੇਕਰ ਕਿਸੇ ਨੇ ਲੱਭ ਲਿਆ ਤਾਂ ਲੱਖ ਰੁਪਏ ਮਿਲੇਗਾ ਫਿਰ ਉਹਨੂੰ?
ਰਜਿਸਟਰੀ ਲੈ ਆਵੇ ਵੀ ਆਹ ਸੰਜੀਵ ਅਰੋੜੇ ਦਾ ਪਿਛਲੇ 10 ਸਾਲਾਂ ਦਾ ਘਰ ਆ, ਇੱਥੇ 10 ਸਾਲ ਰਹਿੰਦਾ ਸੀ, ਆਹ ਬਿਜਲੀ ਦਾ ਬਿੱਲ ਦਿੰਦਾ ਸੀ। ਜੇ ਹੁਣ ਇਲੈਕਸ਼ਨਾਂ ਤੋਂ ਪਹਿਲਾਂ ਕੋਈ ਲੈ ਲਿਆ ਤੇ ਉਹਨੂੰ ਘਰ ਨਾ ਮੰਨੀਏ। ਪਿਛਲੇ 5 ਸਾਲਾਂ 'ਚ ਸੰਜੀਵ ਅਰੋੜਾ ਦੱਸੇ ਉਹਨੇ ਕਿੰਨੀਆਂ ਰਾਤਾਂ ਲੁਧਿਆਣੇ ਕੱਟੀਆਂ।
ਬਿਲਕੁਲ। ਅੱਛਾ ਬਾਈ, ਲਾਸਟ ਸਵਾਲ ਹੈ ਜੀ, ਜੇਕਰ ਇਸ ਵਾਰ ਦੀ ਗੱਲ ਕਰੀਏ, 19 ਤਰੀਕ ਨੂੰ ਜਦੋਂ ਲੋਕ ਬਟਨ ਨੱਪਣ ਦੇ ਲਈ ਜਾਣ ਸਕੂਲ ਦੇ ਅੰਦਰ, ਬੂਥ ਦੇ ਅੰਦਰ, ਤਾਂ ਉਦੋਂ ਕੀ ਸੋਚਣ?
ਪੰਜਾਬ ਬਾਰੇ ਸੋਚਣ, ਪੰਜਾਬੀਆਂ ਬਾਰੇ ਸੋਚਣ। ਪੰਜਾਬ ਦੇ ਫੈਸਲੇ ਜੇ ਤਾਂ ਪੰਜਾਬੀ ਕਰਨਗੇ ਤੇ ਭਰਤ ਭੂਸ਼ਣ ਆਸ਼ੂ ਨੂੰ ਵੋਟ ਪਾ ਦੇਣ, ਔਰ ਜੇ ਪੰਜਾਬ ਦੇ ਫੈਸਲੇ ਗੈਰ ਪੰਜਾਬੀਆਂ ਤੋਂ ਕਰਾਣੇ ਆ ਤੇ ਫਿਰ ਸੰਜੀਵ ਅਰੋੜਾ ਤੁਹਾਡੇ ਕੋਲ ਆਪਸ਼ਨ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਲੇਤਾ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਲਗਾਤਾਰ ਪ੍ਰਚਾਰ ਚੱਲ ਰਿਹਾ, ਹੁਣ ਕੁਝ ਮਿੰਟ ਬਾਕੀ ਨੇ ਤਾਂ ਕਾਂਗਰਸ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਸਾਡੇ ਨਾਲ Barinder Dhillon ਨੇ। ਬਾਈ, ਕੁਝ ਮਿੰਟ ਬਾਕੀ ਰਹਿ ਗਿਆ ਹੁਣ ਤਾਂ, ਲਗਾਤਾਰ ਕਾਫੀ ਦਿਨਾਂ ਤੋਂ ਮਿਹਨਤ ਕਰ ਰਹੇ ਹੋ, ਕੀ ਲੱਗਦਾ ਵਾ ਮਿਹਨਤ ਰੰਗ ਲਿਆਏਗੀ ਇਸ ਵਾਰ?
ਦੇਖੋ, ਉਮੀਦ ਤਾਂ ਇਹੋ ਹੀ ਆ ਵੀ ਇਸ ਬਾਈ ਇਲੈਕਸ਼ਨ ਦੇ ਵਿੱਚ ਲੋਕ ਸਰਕਾਰ ਨੂੰ ਕਰਾਰਾ ਜਵਾਬ ਦੇਣਗੇ, ਔਰ ਜਿਹੜਾ ਕੰਮ ਲੋਕਾਂ ਨੇ 2027 ਚ ਕਰਨਾ ਵਾ, ਜਿਹੜਾ ਇਹਨਾਂ ਨੂੰ ਆਮ ਆਦਮੀ ਨੂੰ ਲੋਕਾਂ ਨੇ ਪੰਜਾਬ ਚੋਂ ਰੁਖਸਤ ਕਰਨਾ, ਤੋਰਨਾ ਵਾ, ਕਿਉਂਕਿ ਜੋ ਇਹਨਾਂ ਦੇ ਕਾਰਗੁਜ਼ਾਰੀ ਆ, ਉਹ ਇਸੇ ਇਲੈਕਸ਼ਨ ਦੇ ਵਿੱਚ ਫਤਵਾ ਦੇ ਕੇ ਉਹਦਾ ਮੁੱਢ ਬੰਨ੍ਹ ਦੇਣਗੇ, ਤਾਂ ਕਿ ਘੱਟੋ ਘੱਟ ਆਉਣ ਵਾਲਾ 1.5 ਸਾਲ ਲੋਕ ਜਿਹੜੇ ਆ ਸੌਖੇ ਰਹਿ ਸਕਣ। ਤਾਂ ਕਿ ਨਹੀਂ ਤਾਂ ਕਿਉਂਕਿ ਇਹਨਾਂ ਨੇ ਤਾਂ ਸੋਚਣਾ ਜੇ ਜਿੱਤ ਗਏ ਵੀ ਸਾਡੀਆਂ ਪਾਲਿਸੀਆਂ ਤੇ ਮੋਹਰਾਂ ਲੱਗ ਗਈਆਂ, ਦਿੱਲੀ ਤੋਂ ਆਏ ਬੰਦਿਆਂ ਤੇ ਮੋਹਰਾਂ ਲੱਗ ਗਈਆਂ, ਇਹਨਾਂ ਦੇ ਕੀਤੇ ਹੋਏ ਮਾੜੇ ਕੰਮਾਂ ਦੇ ਉੱਤੇ ਮੋਹਰਾਂ ਲੱਗ ਗਈਆਂ। ਸੋ ਇਸ ਕਰਕੇ ਲੱਗਦਾ ਵਾ।
ਤੁਸੀਂ ਕਹਿ ਰਹੇ ਹੋ ਮਾੜੇ ਕੰਮਾਂ ਤੇ, ਪਰ ਦੂਜੇ ਪਾਸੋਂ ਤਾਂ ਕਿਹਾ ਜਾ ਰਿਹਾ ਕਿ ਅਸੀਂ ਕੰਮ ਚੰਗੇ ਕੀਤੇ ਆ ਤੇ 3 ਸਾਲਾਂ 'ਚ ਰਿਕਾਰਡ ਬਣਾਇਆ, ਕਹਿੰਦੇ ਉਹ ਕੰਮ ਕਰਤੇ ਜਿਹੜੇ ਅੱਜ ਤੱਕ ਹੋਏ ਹੀ ਨਹੀਂ ਸੀਗੇ।
ਜੇ ਇਹਨਾਂ ਨੇ ਕੰਮ ਚੰਗੇ ਕੀਤੇ ਹੁੰਦੇ ਤੇ ਏਡੇ ਐਡੇ ਫਲੈਕਸ ਲਾਉਣ ਦੀ ਕੀ ਲੋੜ ਪੈ ਜੇ? ਕੰਮ ਤਾਂ ਬੋਲਦਾ ਹੁੰਦਾ, ਇੱਥੇ ਤਾਂ ਫਲੈਕਸ ਬੋਲਦੇ ਆ। ਔਰ ਅਗਰ ਕੰਮ ਕੀਤੇ ਹੁੰਦੇ ਤੇ ਇੰਨਾ ਪ੍ਰਚਾਰ ਕਰਨ ਦੀ ਲੋੜ ਕੀ ਪੈਂਦੀ? ਆਸ਼ੂ ਜੀ ਆਹ ਲਿਖਿਆ ਨਾ, ਨਾ ਗੁੱਸਾ ਨਾ ਹੰਕਾਰ, ਤੇ ਫਿਰ ਗੁੱਸਾ ਹੰਕਾਰ ਕਿਹਦਾ ਵਾ? ਆਪਣਾ ਏਜੰਡਾ ਲਿਖ ਦੇ। ਉੱਥੇ ਲਿਖਿਆ ਵਾ ਆਪਣਾ, ਆ ਦੂਜੇ ਪਾਸੇ ਲਿਖਿਆ ਮੇਰਾ ਵਾਅਦਾ ਅਗਲੇ 1.5 ਸਾਲ ਚ ਕਰਵਾਉਂਗਾ ਰਿਕਾਰਡ ਤੋੜ ਵਿਕਾਸ। ਫਿਰ ਪਿਛਲੇ 3.5 ਸਾਲ ਦਾ ਵੇਰਵਾ ਦਿੰਦੇ। ਇਹ ਫਲੈਕਸਾਂ ਤੇ 3.5 ਸਾਲ ਦਾ ਵੇਰਵਾ ਦਿੰਦੇ ਔਰ ਇਹਦੇ ਉੱਤੇ ਜਿਹੜੇ ਸਾਡੇ ਤੇ ਕਟਾਸ਼ ਕੱਸ ਰਹੇ ਆ ਉਹਦੀ ਜਗ੍ਹਾ ਆਪਣਾ ਕੰਮ ਲਿਖ ਦਿੰਦੇ। ਸੋ ਇਸ ਕਰਕੇ ਇਹ ਤਾਂ ਫਲੈਕਸਾਂ ਦੀ ਹੀ ਕਹਾਣੀ ਆ ਔਰ ਇਹ ਇਹਨਾਂ ਦੀ ਇਹੀ ਕਟਾਸ ਇਹਨਾਂ ਦੀ ਕਹਾਣੀ ਆ, ਨਹੀਂ ਤਾਂ ਕੰਮ ਪੱਲੇ ਕੁਛ ਨਹੀਂ ਆ। ਔਰ ਨਾ ਕੁਛ ਮੈਂ ਇਹ ਕਹੂੰਗਾ ਵੀ ਕੋਈ ਏਜੰਡਾ ਜਾਂ ਕੋਈ ਵਿਜ਼ਨ ਆਉਣ ਵਾਲੇ ਸਮੇਂ ਦਾ ਵੀ ਆ। ਲੋਕ ਅੱਕੇ ਪਏ ਆ, ਲੋਕ ਦੁਖੀ ਆ। ਨਹੀਂ ਤਾਂ ਬਾਈ ਇਲੈਕਸ਼ਨ ਦੇ ਵਿੱਚ ਕਿੰਨੀਆਂ ਜੁਆਇਨਿੰਗਾਂ ਹੁੰਦੀਆਂ ਹੁੰਦੀਆਂ, ਨਾ ਕੋਈ ਬੰਦੇ ਜੁਆਇਨ ਕੀਤੇ, ਕਿੰਨਾ ਇਹਨਾਂ ਨੇ ਦੁਰਵਰਤੋਂ ਕੀਤੀ। ਉਹਦੇ ਬਾਵਜੂਦ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੇ ਉੱਤੇ ਇੰਨੇ ਪਰਚੇ ਕਰਾਉਣ ਦੇ ਬਾਵਜੂਦ, ਆਸ਼ੂ ਤੇ ਪਰਚੇ ਕਰਾਉਣ ਦੇ ਬਾਵਜੂਦ ਇਹ ਕੁਝ ਖੱਟ ਸਕੇ ਇੱਥੋਂ। ਔਰ ਜਵਾਬ ਜਿਹੜਾ ਵਾ, ਮੈਂ ਉਮੀਦ ਕਰਦਾ 19 ਤਰੀਕ ਨੂੰ ਲੁਧਿਆਣਾ ਵੈਸਟ ਵਾਲੇ ਜਵਾਬ ਕਰਾਰਾ ਦੇਣਗੇ।
ਤੁਸੀਂ ਉਹਨਾਂ ਤੇ ਸਵਾਲ ਚੁੱਕ ਰਹੇ ਹੋ, ਪਰ ਉਹ ਤਾਂ ਇਹ ਗੱਲ ਕਹਿੰਦੇ ਆ, ਕਹਿੰਦੇ ਜੀ ਕਾਂਗਰਸ ਤਾਂ ਖੁਦ ਹੀ ਇਕੱਠੀ ਨਹੀਂ ਹੈਗੀ, ਕਹਿੰਦੇ ਪੰਜਾ ਤਾਂ ਇਕੱਠਾ ਹੀ ਹੈ ਨਹੀਂਗਾ, ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ। ਤੁਹਾਡੇ ਪ੍ਰਧਾਨ ਨੂੰ ਲੈ ਕੇ ਬੜੇ ਸਵਾਲ ਚੁੱਕੇ ਗਏ ਆ ਜੀ।
ਅਸੀਂ ਸਵਾਲ ਸੇਮ ਚੱਕ ਦਿੰਦੇ ਆ, ਲੇਕਿਨ ਸਵਾਲ ਸਾਨੂੰ ਕਰਨ ਦੀ ਬਜਾਏ ਆਪਣੀ ਸਰਕਾਰ ਤੋਂ ਸਵਾਲ ਪੁੱਛੇ ਜਾਣ। ਏਜੰਡਾ ਕੀ ਆ ਇਹਨਾਂ ਦਾ, ਇਹਨਾਂ ਦੇ ਕੰਮ ਕੀ ਆ? ਅਗਰ ਤੁਸੀਂ ਇਸ ਗੱਲ ਦੇ ਵਿੱਚ ਖੁਸ਼ੀ ਮਨਾਉਣਾ ਚਾਹੁੰਦੇ ਜੇ ਔਰ ਆਪਣੀ ਵੋਟਾਂ ਇਸ ਕਰਕੇ ਲੈਣਾ ਚਾਹੁੰਦੇ ਜੇ ਵੀ ਕਾਂਗਰਸ ਇਕੱਠੀ ਨਹੀਂ ਆ, ਤੇ ਮੈਂ ਇਹਨਾਂ ਤੋਂ ਪੁੱਛ ਦਿੰਦਾ, ਅਮਨ ਅਰੋੜਾ ਜੀ ਇਹਨਾਂ ਦੇ ਪ੍ਰਧਾਨ ਸੀ, ਦੱਸੋ ਕਿਹੜੀ ਸਟੇਜ ਤੇ ਤੁਹਾਨੂੰ ਵਿਖੇ?
ਪਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ 94 ਦਾ ਜ਼ਿਕਰ ਕਰ ਰਹੇ ਹੋ, ਪਰ ਤੁਹਾਡੇ ਤੇ ਇਹ ਵੀ ਸਵਾਲ ਚੁੱਕਦੇ ਆ ਨਾਲ ਨਾਲ। ਅਸੀਂ ਅੱਜ ਵੀ ਗੱਲਬਾਤ ਕੀਤੀ, ਕਹਿੰਦੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਨਾ, ਕੋਈ ਮੁੱਦਾ ਆਉਂਦਾ ਵਾ, ਕੋਈ ਗੱਲਬਾਤ ਹੁੰਦੀ ਆ, ਕਹਿੰਦੇ ਕਾਂਗਰਸ ਵਾਲੇ ਪਹਿਲਾਂ ਹੀ ਵਾਕਆਊਟ ਕਰਕੇ ਬਾਹਰ ਨਿਕਲ ਜਾਂਦੇ ਆ।
ਇਹਨਾਂ ਤੋਂ ਪੁੱਛੋ ਸੈਸ਼ਨ ਲਾਏ ਕਿੰਨੇ ਕੁ ਦਿਨ? ਜਿਹੜੇ ਕਹਿੰਦੇ ਸੀ ਮਹੀਨੇ ਮਹੀਨੇ ਦੇ ਸੈਸ਼ਨ ਹੁੰਦੇ ਆ, ਤਿੰਨ ਤਿੰਨ ਦਿਨ ਦੇ ਸੈਸ਼ਨ, ਦੋ ਦੋ ਦਿਨ ਦੇ ਸੈਸ਼ਨ। ਮਤਲਬ ਇਹਨਾਂ ਦਾ ਕੰਮ ਆ ਸਵਾਲ ਦੇ ਉੱਤੋਂ ਅਗਲਾ ਸਵਾਲ ਖੜਾ ਕਰ ਦੇਣਾ। ਹੁਣ ਇਹ ਸਰਕਾਰ ਚ ਆ, ਜਵਾਬਦੇਹੀ ਇਹਨਾਂ ਦੀ ਆ, ਜਵਾਬ ਦੇਣ, ਸਵਾਲ ਨਾ ਖੜੇ ਕਰਨ। ਅਗਰ ਇਹ ਸੱਚੇ ਪਾਰਦਰਸ਼ਤਾ ਵਾਲੇ ਬੰਦੇ ਹੁੰਦੇ ਨਾ, ਤੇ ਅੱਜ ਵਾ ਦੇ ਕੇ ਹੀ ਆਪਣਾ ਸਾਰਾ ਜਿਹੜਾ ਵਾ ਆਪਣਾ ਏਜੰਡਾ ਸੈੱਟ ਕਰਦੇ ਆ। ਇਹ ਨਹੀਂ ਦੱਸਦੇ ਵੀ ਅਸੀਂ 3.5 ਸਾਲਾਂ 'ਚ ਕਿਹੜਾ ਇਹੋ ਜਿਹਾ ਕੰਮ ਕਰਤਾ ਜਿਹੜੀ ਪੰਜਾਬ ਦੀ ਪ੍ਰਾਪਤੀ ਆ, ਜਾਂ ਜੋ ਅਸੀਂ ਕਹਿੰਦੇ ਸੀ ਸਿਕਿਉਰਿਟੀਆਂ ਨਹੀਂ ਲਵਾਂਗੇ, ਬਗਲੇ ਨਹੀਂ ਲਵਾਂਗੇ ਔਰ ਆਪਣਾ ਕੀ ਕਹਿੰਦੇ, ਇਹ ਬਦਲਾਵ ਇਹ ਤਾਂ ਹੋਇਆ ਨਹੀਂ। ਲੇਕਿਨ ਜਿਹੜਾ ਇਹ ਕੰਮ ਕੀਤਾ ਵੀ ਪੰਜਾਬੀਆਂ ਦੇ ਉੱਪਰ ਗੈਰ ਪੰਜਾਬੀ ਬਿਠਾ ਦਾਂਗੇ, ਦਿੱਲੀਓਂ ਲਿਆ ਕੇ ਰਾਜ ਸਭਾ ਮੈਂਬਰ ਬਣਾ ਦਾਂਗੇ, ਹਰ ਕਾਰਪੋਰੇਸ਼ਨ ਹਰ ਬੋਰਡ ਦੇ ਵਿੱਚ ਅਸੀਂ ਦਿੱਲੀਓਂ ਬੰਦੇ ਬਿਠਾ ਲਾਂਗੇ, ਹਰ ਮੰਤਰਾਲੇ ਦੇ ਵਿੱਚ ਦਿੱਲੀ ਵਾਲੇ ਬੰਦੇ ਬਿਠਾ ਲਾਂਗੇ, ਇਹ ਕੰਮ ਜ਼ਰੂਰ ਹੋਇਆ। ਇਹ ਬਦਲਾਵ ਜਿਹੜਾ ਸੀਗਾ ਇਹ ਪੰਜਾਬੀਆਂ ਨੇ ਨਹੀਂ ਵੇਖਿਆ ਸੀ।
ਹੁਣ ਦੀ ਜੇਕਰ ਗੱਲ ਕਰੀਏ ਜੀ, ਕੀ ਉਮੀਦ ਕਰਦੇ ਹੋ ਲੋਕਾਂ ਤੋਂ, ਕਿਉਂਕਿ ਲਗਾਤਾਰ ਤੁਸੀਂ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਹੋਵੋਗੇ, ਕੀ ਰਿਸਪਾਂਸ ਮਿਲ ਰਿਹਾ ਸੀ, ਲੋਕ ਕੀ ਚਾਹੁੰਦੇ ਆ ਇਸ ਵਾਰ?
ਦੇਖੋ, ਲੋਕੀ ਜਿਹੜੇ ਆ ਨਾ ਉਹ ਬਹੁਤ ਸਮਝਦਾਰ ਆ। ਲੋਕਾਂ ਨੂੰ ਇਹ ਪਤਾ ਵਾ ਵੀ ਸਰਕਾਰ ਬਿਲਕੁਲ ਇਹਨਾਂ ਦੀ ਆ, ਇਹਦੇ ਵਿੱਚ ਕੋਈ ਲੁਕਣ ਛੁਪਣ ਵਾਲੀ ਗੱਲ ਨਹੀਂ ਆ। ਲੇਕਿਨ ਜਿਹੜਾ ਕੋਈ ਵੀ ਪੰਜਾਬ ਵਾਸਤੇ ਸੋਚਦਾ ਹੋਊਗਾ ਨਾ, ਉਹ ਇਹ ਚਾਹੂਗਾ ਵੀ ਐਤਕੀ ਇਹਨਾਂ ਨੂੰ ਧੱਕਾ ਲਾ ਦਈਏ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਸਾਰੇ ਸਾਨੂੰ ਲੋਕ ਕਹਿੰਦੇ ਵੀ 27 ਚ ਇਹਨਾਂ ਨੂੰ ਤੋੜ ਦੇਣਾ ਅਸੀਂ, ਵੀ 27 ਦੇ ਵਿੱਚ ਤਾਂ ਤੁਹਾਨੂੰ ਕੰਪੇਨ ਕਰਨ ਦੀ ਵੀ ਲੋੜ ਨਹੀਂ ਪੈਣੀ ਆ। ਜਦੋਂ ਸਾਨੂੰ ਕੰਪੇਨ ਕਰਨਾ ਪੈਣਾ, ਹੁਣ ਸਾਨੂੰ ਸਿਰਫ ਬੰਦਿਆਂ ਨੂੰ ਹੌਸਲਾ ਦੇਣਾ ਪੈ ਰਿਹਾ ਵੀ ਤੁਹਾਡੇ ਤੇ ਪਰਚੇ ਨਹੀਂ ਕਰਨਗੇ, ਫਿਕਰ ਨਾ ਕਰੋ ਯਾਰ, ਤੁਸੀਂ ਡਟ ਕੇ ਰਹੋ ਵੀ ਤੁਹਾਡੇ ਨਾਲ ਕਿਤੇ ਵਧੀਆ ਨਹੀਂ ਕਰਨਗੇ। ਲੋਕਾਂ ਦੇ ਮਨ 'ਚ ਇਹ ਆ ਵੀ 1.5 ਸਾਲ ਇਹਨਾਂ ਦਾ ਪਿਆ, ਕਿਤੇ ਸਾਨੂੰ ਤੰਗ ਪਰੇਸ਼ਾਨ ਨਾ ਕਰਨ ਲੱਗ ਪੈਣ। ਮੈਂ ਫਿਰ ਤੁਹਾਨੂੰ ਕਹਿੰਦਾ, ਇਹ ਇਲੈਕਸ਼ਨ ਜਿੱਤ ਨਹੀਂ ਸਕਦੇ, ਇਹ ਇਲੈਕਸ਼ਨ ਇਹ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਮੈਰਿਟ ਔਰ ਆਧਾਰ ਔਰ ਇੱਕ ਈਵਨ ਪਲੇਇੰਗ ਫੀਲਡ ਦੇ ਉੱਤੇ ਇਲੈਕਸ਼ਨ ਹੋਵੇ ਨਾ, ਇਹ ਕਿਤੇ ਸਟੈਂਡ ਵੀ ਨਹੀਂ ਕਰਨੇ ਸੀ। ਬਿਨਾਂ ਸਿਕਿਉਰਿਟੀਆਂ ਤੋਂ ਇਹ ਲੋਕਾਂ 'ਚ ਨਹੀਂ ਜਾ ਸਕਦੇ। ਤੁਸੀਂ ਵੇਖੋ ਕਿੰਨੇ ਬੈਰੀਕੇਡਾਂ ਹੋ ਚੁੱਕੀਆਂ ਵਾ। ਅਰੋੜਾ ਸਾਹਿਬ ਜਿਹੜੇ ਆਪਣਾ ਸੀਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹ ਚੱਲਦੇ ਆ ਪੰਜ ਪੰਜ ਗੱਡੀਆਂ ਦੇ ਔਰ ਆਪਣਾ 25 25 ਲੋਕਾਂ ਦੇ ਕਾਫਲੇ 'ਚ, ਔਰ ਭਰਤ ਭੂਸ਼ਣ ਆਸ਼ੂ ਚੱਲਦਾ ਵਾ ਕੱਲਾ।
ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਬੰਦਿਆਂ ਤੋਂ। ਤੁਸੀਂ ਵੇਖੋ ਕਿੰਨਾ ਫਰਕ ਆ ਗਿਆ। ਜਿਹੜੇ ਆਮ ਆਦਮੀ ਸੀ ਉਹ ਚੱਲਦੇ ਆ ਸਿਕਿਉਰਿਟੀਆਂ ਨਾਲ, ਔਰ ਜਿਹੜੇ ਭਰਤ ਭੂਸ਼ਣ ਆਸ਼ੂ ਵਰਗੇ, ਜਿਨ੍ਹਾਂ ਨੂੰ ਕਹਿੰਦੇ ਸੀ ਇਹ ਖਾਸ ਆਦਮੀ ਆ, ਮੈਂ ਸਾਰੇ ਲੁਧਿਆਣੇ ਨੂੰ ਕਹਿੰਦਾ, ਸਾਰੀ ਇਲੈਕਸ਼ਨ 'ਚ ਇੱਕ ਵੀ ਗਨਮੈਨ ਉਹਨਾਂ ਨਾਲ ਵੇਖਿਆ ਹੋਵੇ, ਇੱਕ ਵੀ ਉਹਨਾਂ ਨਾਲ ਕਾਫਲਾ ਵੱਡਾ ਵੇਖਿਆ ਹੋਵੇ ਕਿਸੇ ਪੱਖੋਂ? ਕੱਲਾ ਆਪਣੇ ਨਾਲ ਗੱਡੀ 'ਚ ਦੋ ਜਣੇ ਕੰਪੇਨ ਕਰਦੇ। ਇਹ ਆ ਆਮ ਆਦਮੀ। ਇਹ ਆਮ ਆਦਮੀ ਲਿਖਣ ਨਾਲ ਨਹੀਂ ਕੋਈ ਆਮ ਆਦਮੀ ਬਣ ਜਾਂਦਾ। ਆਮ ਆਦਮੀ ਦੀ ਹਰਕਤਾਂ ਵੇਖੋ, ਕਿਹੜਾ ਤੁਹਾਡੇ ਵਿੱਚੋਂ ਆ। ਅਰੋੜਾ ਗੁੜਗਾਉਂ ਰਹਿੰਦਾ, ਗੁੜਗਾਉਂ ਤੋਂ ਲਿਆ ਕੇ ਲੁਧਿਆਣੇ ਇਲੈਕਸ਼ਨ ਲੜਾਤੀ।
ਉਹ ਤਾਂ ਕਹਿੰਦੇ ਸਾਡਾ ਸਾਰਾ ਕੁਝ ਹੀ ਲੁਧਿਆਣੇ ਆ ਜੀ।
ਤੇ ਫਿਰ ਅੱਜ ਤੱਕ ਗੁੜਗਾਉਂ ਦਾ ਐਡਰੈਸ ਕੀ ਦਿੰਦੇ ਰਹੇ? ਬੱਚੇ ਤੁਹਾਡੇ ਨਹੀਂ? ਜਿੱਥੇ ਪੜ੍ਹਦੇ ਉਹ ਤੁਹਾਡੇ ਨਹੀਂ? ਤੁਹਾਡਾ ਜਿਹੜੇ ਗੁੜਗਾਉਂ ਘਰ ਆ ਉਹ ਤੁਹਾਡੇ ਨਹੀਂ?